ਲੋਕ ਸਭਾ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਤੇ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਤੋਂ ਭਾਰਤੀ ਜਨਤਾ ਪਾਰਟੀ ਤੇ ਅਗਰ shiromani akali dal ਦਾ ਗੱਠਜੋੜ ਨਾ ਹੋਇਆ ਤੇ ਭਾਰਤੀ ਜਨਤਾ ਪਾਰਟੀ ਦੇ 13 ਉਮੀਦਵਾਰ ਕਿਹੜੇ-ਕਿਹੜੇ ਹੋ ਸਕਦੇ ਨੇ, ਕਿਉਂਕਿ ਬੀਜੇਪੀ ਪਹਿਲੀ ਦਫਾ ਲੋਕ ਸਭਾ ਚੋਣਾਂ ਇਸ ਵਾਰ ਇਕੱਲਿਆਂ ਲੜੇਗੀ। ਜਿਹੜਾ 1996 ਤੋਂ ਲੈ ਕੇ 2019 ਤੱਕ shiromani akali dal ਔਰ ਬੀਜੇਪੀ ਦਾ ਗੱਠਜੋੜ ਰਿਹਾ ਸੀ, ਉਹ ਕਿਸਾਨੀ ਅੰਦੋਲਨ ਦੌਰਾਨ ਜਿਹੜੇ ਖੇਤੀਬਾੜੀ ਕਾਨੂੰਨ, ਜਿਹੜੇ ਕਾਲੇ ਕਾਨੂੰਨ ਕਹਿ ਕੇ ਕਿਸਾਨਾਂ ਨੇ ਰੱਦ ਕਰ ਦਿੱਤੇ ਔਰ ਫਿਰ ਸੈਂਟਰ ਸਰਕਾਰ ਨੂੰ ਵੀ ਉਹ ਕਾਲੇ ਕਾਨੂੰਨ ਜਿਹੜੇ ਸੀ ਉਹ ਵਾਪਸ ਲੈਣੇ ਪਏ। ਉਸ ਤੋਂ ਬਾਅਦ shiromani akali dal ਔਰ ਭਾਰਤੀ ਜਨਤਾ ਪਾਰਟੀ ਦੀ ਵਿਗੜ ਗਈ, ਸਿਆਸੀ ਜਿਹੜਾ ਉਹ ਤੋੜ ਵਿਛੋੜਾ ਹੋ ਚੁੱਕਾ ਹੈ ਤੇ 2019 ਚ ਤੇ ਉਹਨਾਂ ਇਕੱਠੀਆਂ ਲੜੇ ਸੀ, ਲੇਕਿਨ ਹੁਣ ਗੱਲ ਹੈ 2024 ਦੀ ਤੇ 2024 ਦੇ ਵਿੱਚ ਬੀਜੇਪੀ ਅਗਰ ਇਕੱਲਿਆਂ ਚੋਣ ਲੜਦੀ ਆ ਤੇ ਕਿਹੜੇ-ਕਿਹੜੇ 13 ਸੀਟਾਂ ਤੋਂ ਉਮੀਦਵਾਰ ਹੋ ਸਕਦੇ ਨੇ। ਚਰਚਾ ਤੇ ਵੀ ਹੈ ਕਿ ਪੰਜਾਬ ਤੋਂ ਕੰਗਣਾ ਰਨੌਤ ਤੇ ਬਾਲੀਵੁੱਡ ਦੇ ਅਦਾਕਾਰ ਅਕਸ਼ੇ ਕੁਮਾਰ ਨੂੰ ਵੀ ਭਾਰਤੀ ਜਨਤਾ ਪਾਰਟੀ ਉਮੀਦਵਾਰ ਬਣਾ ਸਕਦੀ ਆ। ਅਕਸ਼ੇ ਕੁਮਾਰ ਕਿੱਥੋਂ ਲੜਨਗੇ, ਕੰਗਣਾ ਰਨੌਤ ਕਿੱਥੋਂ ਲੜਨਗੇ? ਕਿਉਂਕਿ ਜਦੋਂ ਸੰਨੀ ਦਿਓਲ ਨੂੰ ਗੁਰਦਾਸਪੁਰ ਤੋਂ ਲੜਾਇਆ ਸੀ, ਉਹ ਜਿੱਤੇ ਸੀ। ਉਹ ਵੱਖਰੀ ਗੱਲ ਆ ਕਿ ਬਾਅਦ ਚ ਸੰਨੀ ਦਿਓਲ ਨੇ ਗੁਰਦਾਸਪੁਰੀਆਂ ਦੇ ਨਾਲ ਧੋਖਾ ਕੀਤਾ ਕਿ ਆਪਣੀ ਸ਼ਕਲ ਹੀ ਨਹੀਂ ਦਿਖਾਈ। ਪਰਦੇ ਤੇ ਜ਼ਰੂਰ ਸ਼ਕਲ ਦਿਖਾਉਂਦੇ ਰਹਿੰਦੇ ਨੇ, ਪਰ ਗਰਾਊਂਡ ਲੈਵਲ ਤੇ ਸੰਨੀ ਕਦੀ ਵੀ ਨਹੀਂ ਆਏ। ਤੇ ਇਸ ਵਾਰ ਵੀ ਲੱਗਦਾ ਕਿ ਬੀਜੇਪੀ ਪੰਜਾਬ ਦੀਆਂ, ਕਿਉਂਕਿ ਅੱਗੇ ਤਿੰਨ ਸੀਟਾਂ ਲੜਦੇ ਸੀ ਤੇ ਹੁਣ ਲੜਨਗੇ 13, ਤੇ 13 ਸੀਟਾਂ ਤੋਂ ਕੀ ਕੰਗਣਾ ਰਨੌਤ ਜਾਂ ਅਕਸ਼ੇ ਕੁਮਾਰ ਉਮੀਦਵਾਰ ਹੋ ਸਕਦੇ ਨੇ, ਚਰਚਾ ਸ਼ੁਰੂ ਹੋ ਗਈ ਆ। ਲੇਕਿਨ ਅੱਜ ਅਸੀਂ ਗੱਲ ਕਰਾਂਗੇ ਕਿ 13 ਸੀਟਾਂ ਤੋਂ ਕਿਹੜੇ-ਕਿਹੜੇ ਸੰਭਾਵੀ ਉਮੀਦਵਾਰ ਆ, ਕਿੰਨਾ ਕਿੰਨਾ ਦੀ ਚਰਚਾ, ਕਿਹਨੂੰ ਕਿਹਨੂੰ ਸੀਟ ਮਿਲ ਸਕਦੀ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਰਾਖਵੀਂ ਸੀਟ ਹੁਸ਼ਿਆਰਪੁਰ ਦੀ। ਇਸ ਸਮੇਂ ਹੁਸ਼ਿਆਰਪੁਰ ਤੋਂ ਨੇ ਸੋਮ ਪ੍ਰਕਾਸ਼, ਜਿਹੜੇ ਸੈਂਟਰ ਦੇ ਵਿੱਚ ਵਜ਼ੀਰ ਨੇ। ਰੂਲ ਇੱਕ ਬੀਜੇਪੀ ਨੇ ਇਹ ਬਣਾਇਆ ਕਿ ਜਿਸ ਦੀ 75 ਸਾਲ ਤੋਂ ਜ਼ਿਆਦਾ ਉਮਰ ਹੋ ਜੇ, ਉਹਨੂੰ ਪਾਰਟੀ ਮੁੜ ਚੋਣ ਵਾਸਤੇ ਟਿਕਟ ਨਹੀਂ ਦਿੰਦੀ ਤੇ ਇਸ ਕਰਕੇ ਸੋਮ ਪ੍ਰਕਾਸ਼ ਹੁਣੀ 75 ਨੂੰ ਟੱਪ ਚੁੱਕੇ ਨੇ ਤੇ ਇਸ ਵਾਰ ਉਹਨਾਂ ਦੀ ਥਾਂ ਉਹਨਾਂ ਦੀ ਪਤਨੀ ਜਿਹੜੀ ਅਨੀਤਾ ਸੋਮ ਪ੍ਰਕਾਸ਼ ਨੇ, ਉਹ ਕਾਫੀ ਸਿਆਸਤ ਦੇ ਅਖਾੜੇ ਦੇ ਵਿੱਚ ਐਕਟਿਵ ਨੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਨੇ, ਵਿਆਹ ਸ਼ਾਦੀ ਜਾਂ ਹੋਰ ਜਿਹੜੇ ਕਾਰਜ ਹੁੰਦੇ ਨੇ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਚਰਚਾ ਹੈ ਕਿ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਵੀ ਦਾਅਵੇਦਾਰੀ ਜਤਾ ਰਹੇ ਨੇ। ਤੇ ਰਹੀ ਗੱਲ ਕੇਂਦਰੀ ਮੰਤਰੀ ਜਿਹੜੇ ਰਹਿ ਚੁੱਕੇ ਨੇ ਵਿਜੇ ਸਾਂਪਲਾ, ਜਿਹੜੇ ਇਸ ਟਾਈਮ ਕੌਮੀ ਦਲਿਤ ਕਮਿਸ਼ਨ ਦੇ ਚੇਅਰਮੈਨ ਨੇ ਵਿਜੇ ਸਾਂਪਲਾ, ਉਹ ਵੀ ਚੋਣ ਦੀ ਦਾਅਵੇਦਾਰੀ ਕਰ ਰਹੇ ਨੇ। ਦੋ ਵੱਡੇ ਨਾਮ ਨੇ, ਦੋਨਾਂ ਚੋਂ ਕਿਸੇ ਇੱਕ ਨੂੰ ਟਿਕਟ ਮਿਲਣ ਦੀ ਸੰਭਾਵਨਾ, ਜਾਂ ਵਿਜੇ ਸਾਂਪਲਾ ਜਾਂ ਫਿਰ ਅਨੀਤਾ ਸੋਮ ਪ੍ਰਕਾਸ਼। ਇਸ ਤੋਂ ਇਲਾਵਾ ਤੀਜਾ ਨਾਮ ਹੈ ਡਾਕਟਰ ਦਿਲਬਾਗ ਰਾਏ, ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ, ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋ ਗਏ ਤੇ ਬੀਜੇਪੀ ਦੇ ਐਸਸੀ ਮੋਰਚਾ ਦੇ ਉਹ ਕਰਤਾ ਧਰਤਾ ਵੀ ਰਹਿ ਚੁੱਕੇ ਨੇ। ਗੱਲ ਇਸੇ ਤਰ੍ਹਾਂ ਜਲੰਧਰ, ਜਲੰਧਰ ਵੀ ਰਾਖਵੀਂ ਸੀਟ ਆ। ਜਲੰਧਰ ਤੋਂ ਡਾਕਟਰ ਰਜੇਸ਼ ਬੱਗਾ, ਜਿਹੜੇ ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ, ਉਹਨਾਂ ਨੇ ਬਾਈ ਇਲੈਕਸ਼ਨ ਵੀ ਲੜੀ ਸੀ, ਲੇਕਿਨ ਜਿੱਤ ਨਸੀਬ ਨਹੀਂ। ਲੇਕਿਨ ਇਸ ਵਾਰ ਫਿਰ ਜਿਹੜੀਆਂ ਲੋਕ ਸਭਾ ਆਮ ਚੋਣਾਂ ਹੋਣੀਆਂ ਨੇ, ਉਹਦੇ 'ਚ ਡਾਕਟਰ ਰਜੇਸ਼ ਬੱਗਾ ਦਾ ਵੀ ਨਾਮ ਚੱਲ ਰਿਹਾ। ਹਾਲਾਂਕਿ ਡਾਕਟਰ ਰਜੇਸ਼ ਬੱਗਾ ਸ਼ਾਇਦ ਜਲੰਧਰ ਨਹੀਂ ਲੜਨਾ ਚਾਹੁੰਦੇ, ਲੇਕਿਨ ਪਾਰਟੀ ਦੇ ਨੇ ਅਗਰ ਹੁਕਮ ਕਰ ਦਿੱਤਾ ਤਾਂ ਫਿਰ ਲੜਨੀ ਪਏਗੀ। ਲੇਕਿਨ ਜਿਹੜੀ ਹਾਲ ਹੀ ਜਿਮਨੀ ਚੋਣ ਹੋਈ ਸੀ, ਜਿਹਦੇ 'ਚ aam aadmi party ਦੇ ਸੁਸ਼ੀਲ ਰਿੰਕੂ ਜਿੱਤੇ ਸੀ, ਉੱਥੋਂ ਅਟਵਾਲ ਪਰਿਵਾਰ, ਜਿਹੜਾ ਅਕਾਲੀ ਦਲ ਦਾ ਇੱਕ ਵੱਡਾ ਪਰਿਵਾਰ ਸੀ, ਦੁਆਬੇ ਦਾ ਇੱਕ ਦਲਿਤ ਨੇਤਾ ਸੀ ਚਰਨਜੀਤ ਸਿੰਘ ਅਟਵਾਲ, ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹਿ ਚੁੱਕੇ ਨੇ, ਲੋਕ ਸਭਾ ਦੇ ਵਿੱਚ ਡਿਪਟੀ ਸਪੀਕਰ ਰਹਿ ਚੁੱਕੇ। ਅਟਵਾਲ ਪਰਿਵਾਰ ਵੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ ਤੇ ਇੰਦਰ ਇਕਬਾਲ ਅਟਵਾਲ ਨੇ ਜਿਮਨੀ ਚੋਣ ਲੜੀ ਸੀ ਤੇ ਹੋ ਸਕਦਾ ਕਿ ਇੰਦਰ ਇਕਬਾਲ ਸਿੰਘ ਅਟਵਾਲ ਵੀ ਭਾਰਤੀ ਜਨਤਾ ਪਾਰਟੀ ਦੇ ਮੁੜ ਤੋਂ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ। ਇਸੇ ਤਰ੍ਹਾਂ ਗੱਲ ਕਰਾਂਗੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ। ਅੰਮ੍ਰਿਤਸਰ ਤੋਂ ਬੀਜੇਪੀ ਨੇ ਬੜੇ ਤਜਰਬੇ ਕੀਤੇ ਨੇ, ਲੇਕਿਨ ਹਾਲੇ ਤੱਕ ਬੀਜੇਪੀ ਨੂੰ ਜਿੱਤ ਜਿਹੜੀ ਨਸੀਬ ਨਹੀਂ। ਬੀਜੇਪੀ ਨੇ ਜਿਉਂ-ਜਿਉਂ ਪੰਜਾਬ ਉੱਥੋਂ ਸਿੱਖ, ਖਾਸ ਕਰਕੇ ਜੱਟ ਸਿੱਖ ਨੂੰ ਮੈਦਾਨ ਵਿੱਚ ਉਤਾਰਿਆ, ਉਹਨੂੰ ਜਿੱਤ ਨਸੀਬ ਹੋਈ ਹੈ। ਲੇਕਿਨ ਅਰੁਣ ਜੇਤਲੀ ਨੂੰ ਲੜਾਇਆ ਸੀ 2014 'ਚ, ਬੁਰੀ ਤਰ੍ਹਾਂ ਹਾਰੇ। ਫਿਰ 2019 ਦੇ ਵਿੱਚ ਹਰਦੀਪ ਸਿੰਘ ਪੁਰੀ ਨੂੰ ਲੋਕਾਂ ਨੇ ਹਰਾਤਾ ਤੇ ਬੁਰੀ ਤਰ੍ਹਾਂ ਫਿਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਲੇਕਿਨ ਇਸ ਵਾਰ ਚਰਚਾ ਕਿ ਤਰਨਜੀਤ ਸਿੰਘ ਸੰਧੂ, ਜਿਹੜੇ ਅਮਰੀਕਾ ਤੋਂ ਬਤੌਰ ਅੰਬੈਸਡਰ ਰਿਟਾਇਰ ਹੋਏ ਨੇ, ਜੱਟ ਸਿੱਖ ਨੇ, ਚੰਗਾ ਪ੍ਰਭਾਵ ਆ, ਪੰਥਕ ਹਲਕੇ ਦੇ ਤੌਰ ਤੇ ਜਾਣੇ ਜਾਂਦੇ, ਕਿਉਂਕਿ ਉਹਨਾਂ ਦੇ ਦਾਦਾ ਤੇਜਾ ਸਿੰਘ ਸਮੁੰਦਰੀ shiromani akali dal ਜਾਂ ਪੰਥਕ ਲੀਡਰਾਂ ਦੀ ਉਸ ਜਮਾਤ ਵਿੱਚੋਂ ਮੋਹਰੀ ਸਨ, ਮੋਢੀ ਸਨ। ਉਹਨਾਂ ਦੇ ਹੀ ਪੋਤੇ ਨੇ ਤਰਨਜੀਤ ਸੰਧੂ, ਜਿਹੜੇ ਹਾਲ ਹੀ ਅਮਰੀਕਾ ਤੋਂ ਭਾਰਤੀ ਰਾਜਦੂਤ ਦੇ ਅਹੁਦੇ ਤੋਂ ਰਿਟਾਇਰ ਹੈ, ਉਹਨਾਂ ਦਾ ਨਾਮ ਚੱਲ ਰਿਹਾ। ਨਾਲ ਦੀ ਨਾਲ ਬੀਜੇਪੀ ਦਾ ਸਿੱਖ ਚਿਹਰਾ ਅੰਮ੍ਰਿਤਸਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਰਜਿੰਦਰ ਮੋਹਨ ਸਿੰਘ ਛੀਨਾ, ਜਿਹਨੂੰ ਹਾਲੇ ਤੱਕ ਲੋਕ ਸਭਾ ਵਾਸਤੇ ਬੀਜੇਪੀ ਨੇ ਤਜਰਬਾ ਨਹੀਂ ਕੀਤਾ, ਇਸ ਵਾਰ ਉਹਨਾਂ ਦਾ ਨਾਮ ਹੈ। ਇਸ ਤੋਂ ਇਲਾਵਾ ਸ਼ਵੇਤ ਮਲਕ ਨੇ, ਜਿਹੜੇ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ, ਤਰੁਣ ਚੁੱਘ ਦਾ ਵੀ ਨਾਮ ਚੱਲਿਆ, ਜਿਹੜੇ ਇਸ ਟਾਈਮ ਕੌਮੀ ਜਨਰਲ ਸਕੱਤਰ। ਦੇ ਨਾਲ ਦੀ ਨਾਲ ਦੇਸ਼ ਦਾ ਜਿਹੜਾ ਕੌਮੀ ਘੱਟ ਗਿਣਤੀਆਂ ਕਮਿਸ਼ਨ ਆ, ਜਿਹਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਦਾ ਵੀ ਨਾਮ ਚੱਲ ਰਿਹਾ। ਇਕਬਾਲ ਸਿੰਘ ਲਾਲਪੁਰਾ ਹੋਣਾਂ ਨੇ, ਕਿਉਂਕਿ ਉਹ ਪੁਲਿਸ ਦੇ ਵਿੱਚੋਂ ਬਤੌਰ ਅਫਸਰ ਰਿਟਾਇਰ ਹੋਏ ਨੇ, ਉਹਨਾਂ ਦੀ ਜਿਹੜੀ ਜ਼ਿਆਦਾ ਜਿਹੜੀ ਡਿਊਟੀ ਆ ਅੰਮ੍ਰਿਤਸਰ ਦੇ ਇਲਾਕੇ ਵਿੱਚ ਹੀ ਰਹੀ ਆ। ਉਹ ਇੱਕ ਸਿੱਖ ਚਿਹਰਾ, ਪੰਥਕ ਚਿਹਰਾ ਤੇ ਜਿਹੜੀ ਆ ਬੀਜੇਪੀ ਆ ਇਕਬਾਲ ਸਿੰਘ ਲਾਲਪੁਰਾ ਨੂੰ ਵੀ ਟਰਾਈ ਕਰ ਸਕਦੀ ਹੈ। ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਪੰਜ ਨਾਮ ਹੁਣ ਤੱਕ ਸਾਹਮਣੇ ਆ ਰਹੇ ਨੇ: ਇਕਬਾਲ ਸਿੰਘ ਲਾਲਪੁਰਾ, ਤਰਨਜੀਤ ਸਿੰਘ ਸੰਧੂ, ਰਜਿੰਦਰ ਮੋਹਨ ਸਿੰਘ ਛੀਨਾ, ਸ਼ਵੇਤ ਮਲਕ ਤੇ ਤਰੁਣ ਚੁੱਘ। ਇਸੇ ਤਰ੍ਹਾਂ ਗੱਲ ਕੀਤੀ ਜਾਵੇ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿਹੜੇ ਹਾਲੇ ਤੱਕ ਜਿਹੜੇ ਦੋ ਨਾਮ ਮੋਢੇ ਤੌਰ ਤੇ ਚੱਲ ਰਹੇ ਨੇ, ਮੋਢੇ ਤੌਰ ਤੇ ਇੱਕ ਤੇ ਸਾਬਕਾ ਮੰਤਰੀ ਸਰਜੀਤ ਕੁਮਾਰ ਜਿਆਣੀ, ਬੀਜੇਪੀ ਦੇ ਪੁਰਾਣੇ ਕੱਟੜ ਸਪੋਰਟਰ ਨੇ, ਸਮਰਥਕ ਨੇ, ਐਮਐਲਏ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਚੱਲ ਰਿਹਾ ਹੈਗਾ। ਔਰ ਦੂਜਾ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜੇ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਲੋਕ ਕਾਂਗਰਸ ਪਾਰਟੀ ਬਣਾਈ ਸੀ, ਉਹ ਕੈਪਟਨ ਅਮਰਿੰਦਰ ਸਿੰਘ ਦੇ ਸਾਥੀ ਮੰਨੇ ਜਾਂਦੇ ਨੇ, ਰਾਣਾ ਗੁਰਮੀਤ ਸਿੰਘ ਸੋਢੀ। ਰਾਣਾ ਗੁਰਮੀਤ ਸਿੰਘ ਸੋਢੀ ਪੰਜਾਬ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ, ਉਹ ਵੀ ਫਿਰੋਜ਼ਪੁਰ ਤੋਂ ਕਿਸਮਤ ਅਜਮਾਉਣਾ ਚਾਹੁੰਦੇ ਨੇ। ਤੀਜਾ ਨਾਮ ਆ ਕਿ ਅਗਰ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਕਾਂਗਰਸੀ ਐਮਐਲਏ ਰਹਿ ਚੁੱਕੇ ਨੇ, ਅਗਰ ਕਾਂਗਰਸ ਪਾਰਟੀ ਉਹਨਾਂ ਨੇ ਛੱਡ ਦਿੱਤੀ ਤੇ ਫਿਰ ਭਾਰਤੀ ਜਨਤਾ ਪਾਰਟੀ ਉਸ ਕਾਂਗਰਸੀ ਸਾਬਕਾ ਐਮਐਲਏ ਨੂੰ ਟਿਕਟ ਦੇ ਸਕਦੇ ਨੇ, ਕਿਉਂਕਿ ਉਸ ਸਾਬਕਾ ਕਾਂਗਰਸੀ ਦੇ ਹੱਥ ਭਾਰਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਵੀ ਦੱਸਿਆ ਜਾ ਰਿਹਾ। ਹਾਲਾਂਕਿ ਅਗਰ ਸੁਨੀਲ ਜਾਖੜ ਦੇ ਭਤੀਜੇ ਜਿਹੜੇ ਅਬੋਹਰ ਤੋਂ ਸੰਦੀਪ ਜਾਖੜ, ਜਿਨ੍ਹਾਂ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਨੇ ਸਸਪੈਂਡ ਕੀਤਾ, ਹਾਲੇ ਤੱਕ ਬਹਾਲ ਨਹੀਂ ਕੀਤਾ, ਜੇ ਉਹਨਾਂ ਦਾ ਵੀ ਕਾਂਗਰਸ ਪਾਰਟੀ ਦੇ ਅੰਦਰ ਮਨ ਘੁੱਟਿਆ ਗਿਆ ਤਾਂ ਵੈਸੇ ਤੇ ਹਾਲੇ ਵੀ ਉਹ ਘੁੱਟਣ ਮਹਿਸੂਸ ਕਰ ਰਹੇ ਨੇ। ਚਰਚਾ ਇਹ ਵੀ ਹੈ ਕਿ ਫਿਰ ਸੰਦੀਪ ਜਾਖੜ ਵੀ ਫਿਰੋਜ਼ਪੁਰ ਤੋਂ ਲੋਕ ਸਭਾ ਵਾਸਤੇ ਉਮੀਦਵਾਰ ਹੋ ਸਕਦੇ, ਲੇਕਿਨ ਇੱਕ ਸਾਬਕਾ ਕਾਂਗਰਸੀ ਐਮਐਲਏ ਦਾ ਜ਼ਰੂਰ ਨਾਮ ਚੱਲ ਰਿਹਾ। ਤਿੰਨ ਜਿਹੜੇ ਮੋਟੇ ਰੂਪ 'ਚ ਨਾਮ ਚੱਲ ਰਹੇ ਨੇ, ਸੁਰਜੀਤ ਕੁਮਾਰ ਜਿਆਣੀ ਕਾਂਗਰਸ ਦਾ ਇੱਕ ਸਾਬਕਾ ਐਮਐਲਏ, ਤੀਜਾ ਰਾਣਾ ਗੁਰਮੀਤ ਸਿੰਘ ਸੋਢੀ। ਵੈਸੇ ਇਸ ਸੀਟ ਤੇ ਜਾਖੜ ਪਰਿਵਾਰ ਦਾ ਵੀ ਕਾਫੀ ਦਬਦਬਾ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਫਰੀਦਕੋਟ ਰਾਖਵੀਂ ਸੀਟ ਦੀ ਗੱਲ ਕਰਾਂਗੇ। ਫਰੀਦਕੋਟ ਰਾਖਵੀਂ ਸੀਟ ਤੋਂ ਇਸ ਟਾਈਮ ਦੋ ਜਿਹੜੇ ਚਰਚਾ ਦੇ ਵਿੱਚ ਨਾਮ ਨੇ, ਜਿਨ੍ਹਾਂ ਨੇ ਲੋਕ ਸਭਾ ਦੇ ਅਧੀਨ ਜਿੰਨੀਆਂ ਵੀ ਵਿਧਾਨ ਸਭਾ ਹਲਕੇ ਆਉਂਦੇ ਨੇ, ਸ਼ਹਿਰ ਦੇ ਵਿੱਚ ਜਿਹੜੇ ਪੋਸਟਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਚੋਂ ਪੰਜਾਬ ਪੁਲਿਸ ਚੋਂ ਇੱਕ ਐਸਪੀ ਰੈਂਕ ਤੋਂ ਰਿਟਾਇਰ ਹੋਏ ਆਫੀਸਰ ਅਵਤਾਰ ਸਿੰਘ ਵੀ ਅੱਜ ਕੱਲ੍ਹ ਕਾਫੀ ਮਿਹਨਤ ਕਰ ਰਹੇ ਨੇ, ਆਪਣੇ ਪੋਸਟਰ ਲਗਵਾ ਰਹੇ ਨੇ। ਦੂਜਾ ਨਾਮ ਆ ਰਮਨਦੀਪ ਸਿੰਘ। ਰਮਨਦੀਪ ਸਿੰਘ ਹੋਣੀਂ ਪਹਿਲਾਂ ਸੰਯੁਕਤ ਜਿਹੜਾ ਕਿਸਾਨਾਂ ਵੱਲੋਂ ਚੋਣਾਂ ਲੜੀਆਂ ਗਈਆਂ ਸੀ, ਰਮਨਦੀਪ ਸਿੰਘ ਨੇ ਇਲੈਕਸ਼ਨ ਲੜੀ ਸੀ, ਲੇਕਿਨ ਬਾਅਦ ਚੋਂ ਬੀਜੇਪੀ 'ਚ ਸ਼ਾਮਲ ਹੋ ਗਏ ਨੇ ਤੇ ਇਸ ਕਰਕੇ ਰਮਨਦੀਪ ਸਿੰਘ ਅਤੇ ਰਿਟਾਇਰਡ ਐਸਪੀ ਅਵਤਾਰ ਸਿੰਘ ਦਾ ਨਾਮ ਫਰੀਦਕੋਟ ਤੋਂ ਚਰਚਾ ਦੇ ਵਿੱਚ। ਗੱਲ ਬਠਿੰਡਾ ਦੀ ਆ। ਬਠਿੰਡਾ ਤੋਂ ਦੋ ਨਾਮ ਹੀ ਆ ਮੋਟੇ। ਪਹਿਲ ਤੇ ਇਹ ਦੱਸੀ ਜਾ ਰਹੀ ਹੈ ਕਿ ਜਿਹੜੇ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ, ਮੁੱਖ ਸੰਸਦੀ ਸਕੱਤਰ ਰਹਿ ਚੁੱਕੇ ਨੇ ਸਰੂਪ ਚੰਦ ਸਿੰਗਲਾ, ਇਹਨਾਂ ਦਾ ਵੀ ਨਾਮ ਚੱਲ ਰਿਹਾ। ਨਾਲ ਦੀ ਨਾਲ ਮਨਪ੍ਰੀਤ ਸਿੰਘ ਬਾਦਲ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਪੰਜਾਬ ਦਾ ਇੱਕ ਵੱਡਾ ਚਿਹਰਾ ਰਹਿ ਚੁੱਕੇ ਨੇ, ਫਾਈਨਾਂਸ ਮਿਨਿਸਟਰ ਰਹਿ ਚੁੱਕੇ ਨੇ, ਲੋਕ ਸਭਾ ਵੀ ਲੜੀ ਸੀ ਲੇਕਿਨ ਹਾਰ ਗਏ ਸੀ। ਹਾਲਾਂਕਿ ਸਰੂਪ ਚੰਦ ਸਿੰਗਲਾ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਸ ਦੇ ਵਿੱਚ ਨਹੀਂ ਬਣਦੀ, ਲੇਕਿਨ ਅਗਰ ਹਾਈ ਕਮਾਨ ਨੇ ਮਨਜ਼ੂਰ ਕੀਤਾ ਗਿਆ ਤੇ ਲਾਜ਼ਮੀ ਤੌਰ ਤੇ ਫਿਰ ਜਾਂ ਮਨਪ੍ਰੀਤ ਸਿੰਘ ਬਾਦਲ ਜਾਂ ਸਰੂਪ ਚੰਦ ਸਿੰਗਲਾ ਵੀ ਹੋ ਸਕਦੇ ਨੇ। ਔਰ ਅਗਰ ਸੰਗਰੂਰ ਦੀ ਗੱਲ ਕੀਤੀ ਜਾਵੇ, ਲੋਕ ਸਭਾ ਸੀਟ ਸੰਗਰੂਰ ਤੋਂ ਇਸ ਸਮੇਂ ਜਿਹੜੇ ਨੇ ਉਹ ਤਿੰਨ ਨਾਮ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਅਰਵਿੰਦ ਖੰਨਾ, ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਐਮਐਲਏ ਰਹਿ ਚੁੱਕੇ, ਅਕਾਲੀ ਦਲ ਦੇ ਨਾਲ ਵੀ ਸੰਬੰਧ ਚ ਗਏ, ਫਿਰ ਹੁਣ ਹਾਰ ਕੇ ਉਹ ਬੀਜੇਪੀ ਚ ਆ ਚੁੱਕੇ ਨੇ। ਹਾਲ ਹੀ ਉਹਨਾਂ ਨੂੰ ਈਡੀ ਨੇ ਉਹਨਾਂ ਨੂੰ ਵੀ ਤਲਬ ਕੀਤਾ, ਲੇਕਿਨ ਅਰਵਿੰਦ ਖੰਨਾ ਵੀ ਇਸ ਲੋਕ ਸਭਾ ਵਾਸਤੇ ਜਿਹੜੀ ਆ ਕਿਸਮਤ ਅਜਮਾ ਸਕਦੇ ਨੇ। ਨਾਲ ਦੀ ਨਾਲ ਨੌਜਵਾਨ ਆਗੂ ਨੇ, ਕਾਂਗਰਸ ਪਾਰਟੀ ਚ ਉਹਨਾਂ ਇਲੈਕਸ਼ਨ ਲੜੀ ਸੀ, ਬਾਅਦ ਚ ਟਿਕਟ ਕੱਟ ਦਿੱਤੀ ਗਈ ਆ ਸੁਨਾਮ ਤੋਂ, ਫਿਰ ਦਮਨ ਥਿੰਦ ਬਾਜਵਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਹਨਾਂ ਦੀ ਵੀ ਕਾਫੀ ਐਕਟੀਵਿਟੀ ਦੇਖਣ ਨੂੰ ਮਿਲ ਰਹੀ ਆ। ਤੀਜਾ ਨਾਮ ਆ ਕੇਵਲ ਸਿੰਘ ਢਿੱਲੋਂ। ਇਹ ਤਿੰਨ ਨਾਮ ਨੇ ਜਿਹੜੇ ਨੇ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਸਕਦੇ ਹੈਗੇ ਨੇ। ਗੱਲ ਪਟਿਆਲਾ ਤੋਂ, ਪਟਿਆਲਾ ਤੋਂ ਬਹੁਤ ਸਾਰੇ ਦਾਅਵੇਦਾਰ ਨੇ, ਲੇਕਿਨ ਮੰਨਿਆ ਜਾ ਰਿਹਾ ਕਿ ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ ਬੀਜੇਪੀ ਵੱਲੋਂ ਚੋਣ ਲੜ ਸਕਦੇ ਨੇ। ਫਿਲਹਾਲ ਮੋਟੇ ਤੌਰ ਤੇ ਜਿਹੜਾ ਵੱਡਾ ਨਾਮ ਹੈ, ਜੇ ਅਗਰ ਪਟਿਆਲਾ ਪਰਿਵਾਰ ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਚਾਹਿਆ ਕਿ ਉਹਨਾਂ ਦੀ ਧੀ ਚੋਣ ਲੜੇ ਤੇ ਲਾਜ਼ਮੀ ਤੌਰ ਤੇ ਉਹਨਾਂ ਦੀ ਟਿਕਟ ਪੱਕੀ ਹੈ। ਲੇਕਿਨ ਜਿਸ ਤਰ੍ਹਾਂ ਜੈ ਇੰਦਰ ਕੌਰ ਦੀਆਂ ਗਤੀਵਿਧੀਆਂ ਸਿਆਸੀ ਤੌਰ ਤੇ ਦੇਖਣ ਨੂੰ ਮਿਲ ਰਹੀਆਂ, ਇਹ ਤੈਅ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜੈ ਇੰਦਰ ਕੌਰ ਹੀ ਲੋਕ ਸਭਾ ਚੋਣ ਲੜਨਗੇ। ਇਸੇ ਤਰ੍ਹਾਂ ਅਗਰ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਤੋਂ ਤਿੰਨ ਚਿਹਰੇ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਨਾ ਚਾਹੁੰਦੇ ਨੇ। ਇੱਕ ਅਵਿਨਾਸ਼ ਰਾਏ ਖੰਨਾ, ਜਿਹੜੇ ਸਾਬਕਾ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ, ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਬਤੌਰ ਮੈਂਬਰ ਵੀ ਰਹਿ ਚੁੱਕੇ ਨੇ, ਬੀਜੇਪੀ ਦਾ ਵੱਡਾ ਚਿਹਰਾ, ਨੈਸ਼ਨਲ ਲੈਵਲ ਦੇ ਵਾਈਸ ਪ੍ਰਧਾਨ ਰਹਿ ਚੁੱਕੇ ਨੇ। ਅਵਿਨਾਸ਼ ਰਾਏ ਖੰਨਾ ਵੀ ਦੌੜ ਦੇ ਵਿੱਚ ਨੇ। ਇਸੇ ਤਰ੍ਹਾਂ ਡਾਕਟਰ ਸੁਭਾਸ਼ ਸ਼ਰਮਾ, ਜਿਹੜੇ ਬੀਜੇਪੀ ਦੇ ਜਨਰਲ ਸਕੱਤਰ ਨੇ ਸੂਬਾ, ਉਹ ਵੀ ਕਿਸਮਤ ਅਜਮਾਉਣਾ ਚਾਹੁੰਦੇ ਨੇ। ਔਰ ਇੱਥੇ ਜਿਹੜੇ ਨੇ ਇਕਬਾਲ ਸਿੰਘ ਲਾਲਪੁਰੇ ਦਾ ਇੱਕ ਵਾਰ ਫਿਰ ਨਾਮ ਚੱਲ ਰਿਹਾ, ਜਾਂ ਇਕਬਾਲ ਸਿੰਘ ਲਾਲਪੁਰਾ ਜਿਹੜੇ ਕੌਮੀ ਘੱਟ ਗਿਣਤੀਆਂ ਦੇ ਚੇਅਰਮੈਨ, ਜਾਂ ਉਹਨਾਂ ਦੇ ਲੜਕੇ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਇੱਥੋਂ ਚਾਰ ਨਾਮ ਚੱਲ ਰਹੇ, ਲੇਕਿਨ ਜ਼ਿਆਦਾ ਅਵਿਨਾਸ਼ ਰਾਏ ਖੰਨਾ, ਡਾਕਟਰ ਸੁਭਾਸ਼ ਸ਼ਰਮਾ ਜਾਂ ਫਿਰ ਲਾਲਪੁਰਾ ਪਰਿਵਾਰ ਦੀ ਗੱਲ ਚੱਲ ਰਹੀ ਹੈ। ਗੱਲ ਰਾਖਵੀਂ ਸੀਟ ਇੱਕ ਹੋਰ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ, ਫਤਿਹਗੜ੍ਹ ਸਾਹਿਬ ਤੋਂ ਡਾਕਟਰ ਦੀਪਕ ਜੋਤੀ ਜਿਹੜੇ ਨੇ ਉਹ ਜਿਹੜੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਾਂਗਰਸ ਬਣਾਈ ਗਈ ਸੀ ਪਾਰਟੀ ਪੰਜਾਬ ਲੋਕ ਕਾਂਗਰਸ, ਉਹਦੇ ਦੇ ਤਹਿਤ ਉਹਨਾਂ ਨੇ 2022 ਦੀ ਜਿਹੜੀ ਆ ਵਿਧਾਨ ਸਭਾ ਚੋਣ ਵੀ ਲੜੀ ਸੀ, ਬਾਅਦ ਚੋਂ ਬੀਜੇਪੀ 'ਚ ਸ਼ਾਮਲ ਹੋ ਗਏ ਨੇ ਤੇ ਇਸ ਕਰਕੇ ਉਹ ਡਾਕਟਰ ਦੀਪਕ ਜੋਤੀ ਫਤਿਹਗੜ੍ਹ ਸਾਹਿਬ ਤੋਂ ਕਿਸਮਤ ਅਜਮਾਉਣਾ ਚਾਹੁੰਦੇ ਨੇ, ਲੋਕ ਸਭਾ ਮੈਂਬਰ ਬਣਨਾ ਚਾਹੁੰਦੇ ਨੇ। ਇਸੇ ਤਰ੍ਹਾਂ ਇੱਕ ਨਾਮ ਚੱਲ ਰਿਹਾ ਹੈਗਾ ਗੁਰਪਾਲ ਸਿੰਘ ਗੋਲਡੀ, ਇਹ ਪਹਿਲਾਂ ਕਾਂਗਰਸ ਦੇ ਵਿੱਚ ਰਹਿ ਚੁੱਕੇ ਨੇ, ਲੇਕਿਨ ਇਸ ਟਾਈਮ ਬੀਜੇਪੀ 'ਚ ਇਹਨਾਂ ਦਾ ਨਾਮ ਚੱਲਿਆ। ਔਰ ਇਸੇ ਤਰ੍ਹਾਂ ਜਿਹੜੇ ਸਾਧੂ ਸਿੰਘ ਧਰਮਸੋਤ ਨੇ, ਜਿਹੜੇ ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ, 5 ਦਫਾ ਐਮਐਲਏ ਰਹਿ ਚੁੱਕੇ ਨੇ, ਜਿਹੜੇ ਪਹਿਲਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤੇ 2 ਦਫਾ, ਉਸ ਤੋਂ ਬਾਅਦ ਈਡੀ ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਦੇ ਜਵਾਈ ਨੇ ਜਿਹੜੇ ਨੇ ਕੁਲਦੀਪ ਸਿੰਘ ਸਿੱਧੂਪੁਰ, ਉਹ ਵੀ ਜਿਹੜੇ ਨੇ ਉਹ ਚੋਣ ਲੜ ਸਕਦੇ। ਕੁਲਦੀਪ ਸਿੰਘ ਸਿੱਧੂਪੁਰ ਜਿਹੜੇ ਸਾਧੂ ਸਿੰਘ ਧਰਮਸੋਤ ਦੇ ਜਵਾਈ ਨੇ, ਭਾਰਤੀ ਜਨਤਾ ਪਾਰਟੀ ਦੇ ਜਿਹੜਾ ਐਸਸੀ ਮੋਰਚਾ ਦੇ ਮੁੱਖ ਬੁਲਾਰੇ ਨੇ, ਉਹ ਵੀ ਹਲਕੇ ਦੇ ਵਿੱਚ ਸਰਗਰਮੀਆਂ 'ਚ ਵਾਧਾ ਕਰ ਰਹੇ ਨੇ, ਇਸ ਕਰਕੇ ਉਹ ਵੀ ਦੌੜ ਦੇ ਵਿੱਚ ਆ ਕਿ ਉਹ ਵੀ ਆਮ ਬੀਜੇਪੀ ਵੱਲੋਂ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਹੋ ਸਕਦੇ ਨੇ। ਗੱਲ ਲੁਧਿਆਣਾ ਦੀ ਕੀਤੀ ਜਾਵੇ, ਲੁਧਿਆਣਾ ਤੋਂ ਚਰਚਾ ਇਹ ਹੈ ਕਿ ਇਸ ਟਾਈਮ ਜਿਹੜੇ ਪਰਮਿੰਦਰ ਸਿੰਘ ਬਰਾੜ ਨੇ, ਜਿਹੜੇ ਪਹਿਲਾਂ shiromani akali dal ਦੇ ਵਿੱਚ ਸਰਗਰਮ ਸੀ, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਮੰਨੇ ਜਾਂਦੇ ਰਹੇ ਨੇ, ਨੌਜਵਾਨ ਚਿਹਰੇ ਸੀ, ਬਾਅਦ ਚੋਂ ਥੋੜ੍ਹੇ ਕੁ ਦਿਨ ਵਾਸਤੇ ਕਾਂਗਰਸ ਗਏ, ਫਿਰ ਉਹਨਾਂ ਨੇ ਛਲਾਂਗ ਮਾਰੀ, ਭਾਰਤੀ ਜਨਤਾ ਪਾਰਟੀ ਚਲੇ ਗਏ। ਅੱਜ ਕੱਲ੍ਹ ਪੰਜਾਬ ਤੋਂ ਸਿੱਖ ਚਿਹਰੇ ਦੇ ਤੌਰ ਤੇ ਪਰਮਿੰਦਰ ਸਿੰਘ ਬਰਾੜ ਵੀ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਗੁਰਦੇਵ ਸਿੰਘ ਦੇਬੀ ਜਿਹੜੇ ਬੀਜੇਪੀ ਦੇ ਸੂਬਾ ਖਜ਼ਾਨਚੀ ਨੇ, ਉਹਨਾਂ ਦੇ ਵੀ ਚਰਚਾ ਨੇ ਗੁਰਦੇਵ ਦੇਬੀ ਦੇ। ਤੀਜਾ ਜਿਹੜਾ ਮੋਟਾ ਨਾਮ ਆ, ਚਰਚਾ ਇਹ ਕਿ ਲੁਧਿਆਣੇ ਤੋਂ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ, ਜਿਹੜੇ ਪੰਜਾਬੀ ਨੇ, ਬਾਲੀਵੁੱਡ ਦੇ ਵਿੱਚ ਚੰਗਾ ਨਾਮ ਆ, ਬੀਜੇਪੀ ਅਕਸ਼ੇ ਕੁਮਾਰ ਨੂੰ ਲੁਧਿਆਣਾ ਤੋਂ ਚੋਣ ਲੜਾ ਸਕਦੇ। ਵੈਸੇ ਅਗਰ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਅਕਸ਼ੇ ਕੁਮਾਰ ਦਾ ਅੰਮ੍ਰਿਤਸਰ ਪਿਛੋਕੜ ਵੀ ਆ। ਅੰਮ੍ਰਿਤਸਰ ਜਾਂ ਲੁਧਿਆਣਾ ਦੋਨਾਂ ਚੋਂ ਇੱਕ ਸੀਟ ਤੋਂ ਅਕਸ਼ੇ ਕੁਮਾਰ ਨੂੰ ਚੋਣ ਲੜਾਈ ਜਾ ਸਕਦੀ। ਇਹ ਬੀਜੇਪੀ ਦੇ ਗਲਿਆਰਿਆਂ ਦੇ ਵਿੱਚ ਚਰਚਾ, ਕਿਉਂਕਿ ਅਸਲੀ ਜਿਹੜੇ ਨੇ ਉਹ ਭਾਟੀਆ ਪਰਿਵਾਰ ਨੇ ਔਰ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਇੱਕ ਚੰਗਾ ਪਰਿਵਾਰ ਰਿਹਾ ਗਿਆ। ਇਸ ਕਰਕੇ ਮੰਨਿਆ ਜਾ ਰਿਹਾ ਕਿ ਲੁਧਿਆਣਾ ਜਾਂ ਅੰਮ੍ਰਿਤਸਰ ਦੋਨਾਂ ਚੋਂ ਇੱਕ ਸੀਟ ਤੇ ਅਕਸ਼ੇ ਕੁਮਾਰ ਨੂੰ ਲੜਾਇਆ ਜਾ ਸਕਦਾ। ਗੱਲ ਖਡੂਰ ਸਾਹਿਬ ਦੀ ਕੀਤੀ ਜਾਵੇ ਤਾਂ ਖਡੂਰ ਸਾਹਿਬ ਜਿਹੜਾ ਇੱਕ ਪੰਥਕ ਹਲਕਾ, ਉਸ ਪੰਥਕ ਹਲਕੇ ਤੋਂ ਮੰਨਿਆ ਜਾ ਰਿਹਾ ਕਿ ਇਸ ਟਾਈਮ ਜਿਹੜਾ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਨੇ ਹਰਜੀਤ ਸਿੰਘ ਸੰਧੂ, ਉਹ ਵੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਮੰਤਰੀ ਰਹਿ ਚੁੱਕੇ ਨੇ ਗੁਰਜੀਤ ਸਿੰਘ ਭੁੱਲਰ, ਗੁਰਜੀਤ ਸਿੰਘ ਭੁੱਲਰ ਦਾ ਵੱਡਾ ਲੜਕਾ ਅਨੂਪ ਸਿੰਘ ਭੁੱਲਰ, ਜਿਹੜਾ ਟਿਕਟ ਮਿਲਣ ਦੀ ਨਾਰਾਜ਼ਗੀ ਕਰਕੇ ਕਾਂਗਰਸ ਪਾਰਟੀ ਛੱਡ ਦਿੱਤੀ ਸੀ, ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਗਏ ਤੇ ਇਸ ਟਾਈਮ ਖਡੂਰ ਸਾਹਿਬ ਤੋਂ ਉਹ ਵੀ ਭੱਜ ਦੌੜ ਕਰ ਰਹੇ ਨੇ ਕਿ ਉਹ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਹੋ ਸਕਦੇ ਨੇ। ਇਸੇ ਤਰ੍ਹਾਂ ਅਗਰ ਇਹਨਾਂ ਚੋਂ ਕਿਸੇ ਦੀ ਦਾਅਵੇਦਾਰੀ ਨਾ ਬਣੀ ਤਾਂ ਫਿਰ ਜਿਹੜੇ ਤਿੰਨ ਦਫਾ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਦੋ ਵਾਰ, ਉਸ ਤੋਂ ਬਾਅਦ ਬਾਬਾ ਬਕਾਲਾ ਸੀਟ ਤੋਂ ਮਨਜੀਤ ਸਿੰਘ ਮੀਆਂਵਿੰਡ, ਉਹ ਵੀ ਉਮੀਦਵਾਰ ਹੋ ਸਕਦੇ ਨੇ। ਹਾਲਾਂਕਿ ਮਨਦੀਪ ਸਿੰਘ ਮੀਆਂਵਿੰਡ ਜਿਹੜੇ ਨੇ ਰਿਜ਼ਰਵ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਲੇਕਿਨ ਅਗਰ ਕਿਸੇ ਹੋਰਾਂ ਤੇ ਗੁਣਾ ਨਾ ਪਿਆ ਤੇ ਮਨਜੀਤ ਸਿੰਘ ਮੀਆਂਵਿੰਡ ਬੀਜੇਪੀ ਵੱਲੋਂ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ। ਗੁਰਦਾਸਪੁਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਮੰਨਿਆ ਜਾ ਰਿਹਾ ਕਿ ਇੱਕ ਵਾਰ ਫਿਰ ਬੀਜੇਪੀ ਜਿਹੜੀ ਆ ਉਹ ਇੱਕ ਬਾਲੀਵੁੱਡ ਜਿਹੜੀ ਆ ਐਕਟਰਸ kangana ranaut, kangana ranaut ਦੇ ਚਰਚੇ ਨੇ ਵੈਸੇ ਕਿ ਜਾਂ ਉਹ ਬੀਜੇਪੀ ਚੰਡੀਗੜ੍ਹ ਤੋਂ ਲੜਾ ਸਕਦੀ ਜਾਂ ਫਿਰ ਗੁਰਦਾਸਪੁਰ ਤੋਂ, ਕਿਉਂਕਿ ਹਿਮਾਚਲ ਬੈਲਟ ਜਿਹੜੀ ਉਹ ਕਾਫੀ ਜਿਹੜੀ ਹੈ ਗੁਰਦਾਸਪੁਰ ਸੀਟ ਨੂੰ ਮਿਲਦੀ ਹੈਗੀ ਆ ਔਰ ਖਾਸ ਕਰਕੇ ਕੰਢੀ ਏਰੀਆ ਦੇ ਵਿੱਚ ਬੀਜੇਪੀ ਦਾ ਜਿਹੜਾ ਵੋਟ ਆ ਉਹ ਕਾਫੀ ਮਜ਼ਬੂਤ, ਇਸ ਕਰਕੇ ਕੰਗਣਾ ਰਨੌਤ ਦੇ ਵੀ ਚਰਚੇ ਨੇ। ਕੰਗਣਾ ਰਨੌਤ ਤੋਂ ਇਲਾਵਾ ਜਿਹੜੇ ਗੁਰਦਾਸਪੁਰ ਤੋਂ ਮੌਜੂਦਾ ਜਿਹੜੇ ਐਮਐਲਏ ਨੇ ਅਸ਼ਵਨੀ ਸ਼ਰਮਾ ਔਰ ਸਵਰਨ ਸਲਾਰੀਆ, ਇਹਨਾਂ ਦੇ ਨਾਮ ਵੀ ਚੱਲ ਰਹੇ। ਔਰ ਜਿਹੜੇ ਬਾਲੀਵੁੱਡ ਐਕਟਰ ਅਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਰਹਿ ਚੁੱਕੇ ਵਿਨੋਦ ਖੰਨਾ, ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ ਦਾ ਵੀ ਜਿਹੜੀ ਆ ਉਹ ਦੌੜ ਲਗਾ ਰਹੇ ਨੇ ਕਿ ਉਹ ਵੀ ਉਮੀਦਵਾਰ ਹੋ ਸਕਦੇ। ਹਾਲਾਂਕਿ ਕਵਿਤਾ ਖੰਨਾ ਨੇ ਬੜੀ ਵਾਰ ਕੋਸ਼ਿਸ਼ ਕੀਤੀ ਆ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਮੌਕਾ ਦੇਵੇ, ਲੇਕਿਨ ਹਾਲੇ ਤੱਕ ਮਿਲਿਆ ਨਹੀਂ। ਲੇਕਿਨ ਇਸ ਵਾਰ ਚਰਚਾ ਕਿ ਗੁਰਦਾਸਪੁਰ ਤੋਂ ਕੰਗਣਾ ਰਨੌਤ ਜਾਂ ਫਿਰ ਐਮਐਲਏ ਅਸ਼ਵਨੀ ਸ਼ਰਮਾ, ਜਿਹੜੇ ਬੀਜੇਪੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਸਵਰਨ ਸਲਾਰੀਆ ਇੱਕ ਬਿਜ਼ਨਸਮੈਨ ਨੇ, ਦੂਜਾ ਕਵਿਤਾ ਖੰਨਾ। ਹੁਣ ਗੱਲ ਇਹ ਹੈ ਕਿ ਅਗਰ shiromani akali dal ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਨਾ ਹੋਇਆ ਤੇ ਬੀਜੇਪੀ ਦੇ ਜਿਹੜੇ ਸੰਭਾਵੀ ਉਮੀਦਵਾਰ, ਜਿਨ੍ਹਾਂ ਦਾ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ, ਔਰ ਇਸੇ ਤਰ੍ਹਾਂ ਅਗਰ shiromani akali dal ਦੇ ਨਾਲ ਗੱਠਜੋੜ ਨਾ ਹੈ ਤੇ ਫਿਰ ਲਾਜ਼ਮੀ ਤੌਰ ਤੇ ਗੱਠਜੋੜ shiromani akali dal ਜਿਹੜਾ ਸੰਯੁਕਤ ਆ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ 'ਚ ਚੱਲ ਰਿਹਾ, ਉਹਨਾਂ ਨੂੰ ਵੀ 2 ਸੀਟਾਂ ਦਿੱਤੀਆਂ ਜਾ ਸਕਦੀਆਂ। ਅਗਰ 2 ਸੀਟਾਂ ਇਸ ਗੱਠਜੋੜ ਨੂੰ ਦਿੱਤੀਆਂ ਗਈਆਂ ਤੇ ਫਿਰ ਪਰਮਿੰਦਰ ਸਿੰਘ ਢੀਂਡਸਾ ਜਿਹੜਾ ਵਾ ਉਹ ਗੱਠਜੋੜ ਦੇ ਉਮੀਦਵਾਰ ਸੰਗਰੂਰ ਤੋਂ ਹੋ ਸਕਦੇ ਨੇ ਤੇ ਫਤਿਹਗੜ੍ਹ ਸਾਹਿਬ ਤੋਂ ਜਸਟਿਸ ਨਿਰਮਲ ਸਿੰਘ ਜਿਹੜਾ ਵਾ ਉਹ ਜਿਹੜਾ shiromani akali dal ਸੰਯੁਕਤ ਆ, ਉਹਨਾਂ ਨੂੰ 2 ਸੀਟਾਂ ਮਿਲ ਸਕਦੀਆਂ ਨੇ। ਇੱਕ ਜਿਹੜੀ ਆ ਸੀਟ ਆ ਉਹ ਸੰਗਰੂਰ, ਸੰਗਰੂਰ ਤੋਂ ਬਾਅਦ ਜਿਹੜੀ ਆ ਉਹ ਫਤਿਹਗੜ੍ਹ ਸਾਹਿਬ। ਅਗਰ ਸੁਖਦੇਵ ਸਿੰਘ ਢੀਂਡਸਾ ਦੀ ਚੱਲੀ ਤੇ ਅਗਰ ਉਹ ਮਨਾਉਣ ਦੇ ਵਿੱਚ ਬੀਜੇਪੀ ਨੂੰ ਕਾਮਯਾਬ ਹੋਏ ਤੇ ਫਿਰ ਸ਼ਾਇਦ ਖਡੂਰ ਸਾਹਿਬ ਵੀ ਇਹਨਾਂ ਦੇ ਕੋਟੇ ਜਾ ਸਕਦੀ। ਤੇ ਹੋ ਸਕਦਾ ਚਰਚਾ ਕਿ ਪਰਮਜੀਤ ਕੌਰ ਖਾਲੜਾ ਵੀ shiromani akali dal ਸੰਯੁਕਤ ਤੋਂ ਉਮੀਦਵਾਰ ਹੋ ਸਕਦੇ। ਹਾਲਾਂਕਿ ਉਹਨਾਂ ਪਹਿਲਾਂ ਵੀ ਲੜੀ ਸੀ, ਲੇਕਿਨ ਕੋਸ਼ਿਸ਼ ਫੇਰ ਹੋ ਸਕਦੀ ਹੈ। ਅਗਰ ਗੱਠਜੋੜ ਜੇ shiromani akali dal ਦੇ ਨਾਲ ਗੱਠਜੋੜ ਹੋ ਗਿਆ, ਬਾਦਲ ਅਕਾਲੀ ਦਲ ਨਾਲ ਗੱਠਜੋੜ ਹੋਇਆ, ਸਾਰੇ ਸਮੀਕਰਨ ਤੇਜ਼ ਹੋ ਜਾਣਗੇ, ਬਦਲ ਜਾਣਗੇ। ਜੇ shiromani akali dal ਸੰਯੁਕਤ ਨਾਲ ਜਿਵੇਂ ਗੱਠਜੋੜ ਰਿਹਾ, ਫਿਰ 2 ਜਾਂ 3 ਸੀਟਾਂ ਢੀਂਡਸਾ ਦਲ ਨੂੰ ਦਿੱਤੀਆਂ ਜਾ ਸਕਦੀਆਂ ਨੇ। ਤੇ ਜੇ ਗੱਠਜੋੜ ਹੋ ਗਿਆ ਬਾਦਲ ਦਾ ਨਾ, ਫਿਰ ਬਿਲਕੁਲ ਤਸਵੀਰ ਬਦਲ ਜਾਏਗੀ ਫਿਰ, ਕਿਉਂਕਿ ਪਹਿਲਾਂ 13 ਚੋਂ 10 ਸੀਟਾਂ ਤੇ ਜਿਹੜੇ ਅਕਾਲੀ ਦਲ ਲੜ ਰਿਹਾ, 3 ਸੀਟਾਂ ਤੇ ਬੀਜੇਪੀ ਲੜਦੀ। ਹੋ ਸਕਦਾ ਇਸ ਵਾਰ 3 ਦੀ ਬਜਾਏ ਬੀਜੇਪੀ ਫਿਰ 5 ਸੀਟਾਂ ਤੇ ਲੜੇ ਤੇ 2 ਸੀਟਾਂ ਦੇ ਤੇ ਲਾਜ਼ਮੀ ਤੌਰ ਤੇ ਢੀਂਡਸਾ ਪਰਿਵਾਰ ਦੀਆਂ, ਉਹ ਤੇ ਅਕਾਲੀ ਦਲ ਦੀਆਂ ਹੀ ਮੰਨੀਆਂ ਜਾਣਗੀਆਂ। ਲੇਕਿਨ ਬਾਲੀਵੁੱਡ ਐਕਟਰਾਂ ਦੀ ਗੱਲ ਕੀਤੀ ਜਾਵੇ ਤਾਂ ਚਰਚਾ ਨੇ ਕਿ ਅਕਸ਼ੇ ਕੁਮਾਰ ਲੁਧਿਆਣਾ ਜਾਂ ਅੰਮ੍ਰਿਤਸਰ, ਕੰਗਣਾ ਰਨੌਤ ਚੰਡੀਗੜ੍ਹ ਜਾਂ ਫਿਰ ਗੁਰਦਾਸਪੁਰ। ਇਹ ਸਨ ਬੀਜੇਪੀ ਦੇ ਸੰਭਾਵੀ ਉਮੀਦਵਾਰ ਜਿਨ੍ਹਾਂ ਬਾਰੇ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ ਹੈਗਾ। ਇਸੇ ਤਰ੍ਹਾਂ ਜ਼ਿਕਰ ਕਰਾਂਗੇ ਕਿ shiromani akali dal ਦੇ ਲੋਕ ਸਭਾ ਵਾਸਤੇ 13 ਉਮੀਦਵਾਰ ਕਿਹੜੇ-ਕਿਹੜੇ ਹੋਣਗੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।